ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜਿੰਦਰ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਤੇ ਅੱਜ ਦਾ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ, ਜਦੋਂ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਦੇ ਨਾਲ ਛੋਟੇ ਸਾਹਿਬਜ਼ਾਦੇ ਬੈਠੇ ਆ, ਉਸ ਟਾਈਮ ਦਾ ਵਰਣਨ ਕਵੀ ਨੇ ਕਿੱਦਾਂ ਲਿਖਿਆ, ਤੁਹਾਡੀ ਨਜ਼ਰ ਕਰ ਰਿਹਾ। ਮਾਂ ਗੁਜਰੀ ਬੱਚਿਆਂ ਨੂੰ ਜਗਾਏ, ਬੱਚਿਆਂ ਨੂੰ ਜਗਾਏ, ਬੱਚਿਆਂ ਨੂੰ ਜਗਾਏ। ਕਹਿੰਦੀ ਉੱਠੋ ਮੇਰੇ ਲਾਲ ਤੁਸੀਂ ਰੱਖਣਾ ਖਿਆਲ, ਉੱਠੋ ਮੇਰੇ ਲਾਲ ਤੁਸੀਂ ਰੱਖਣਾ ਖਿਆਲ, ਲੱਗ ਦਾਗ ਨਾ ਧਰਮ ਨੂੰ ਜਾਏ। ਬੱਚਿਆਂ ਨੂੰ ਜਗਾਏ, ਬੱਚਿਆਂ ਨੂੰ ਜਗਾਏ। ਉੱਠੋ ਜਾਗੋ ਜਾਗੋ ਬੱਚਿਓ, ਹੋ ਨਾ ਜਾਏ ਕਵੇਲਾ। ਖੜੇ ਉਡੀਕਣ ਬਾਹਰ ਸਿਪਾਹੀ, ਹੋ ਗਿਆ ਅੰਮ੍ਰਿਤ ਵੇਲਾ। ਆਖੇ ਸੀਸ ਨੀ ਝੁਕਾਉਣਾ, ਫਤਿਹ ਗੱਜ ਕੇ ਬੁਲਾਉਣਾ, ਭਾਵੇਂ ਸਿਰ ਜਾਏ ਤਾਂ ਜਾਏ। ਬੱਚਿਆਂ ਨੂੰ ਜਗਾਏ, ਬੱਚਿਆਂ ਨੂੰ ਜਗਾਏ, ਬੱਚਿਆਂ ਨੂੰ ਜਗਾਏ, ਬੱਚਿਆਂ ਨੂੰ ਜਗਾਏ। ਉੱਠੋ ਜਾਗੋ ਜਾਗੋ ਬੱਚਿਓ, ਮੌਤ ਉਡੀਕੇ ਰਾਵਾਂ। ਸੁਣ ਸੁਣ ਗੱਲਾਂ ਮਾਂ ਗੁਜਰੀ ਦੀਆਂ, ਲੱਖਾਂ ਰੋਵਣ ਮਾਵਾਂ। ਹੱਥੀਂ ਕਰਕੇ ਤਿਆਰ ਦੇ ਕੇ ਆਖਰੀ ਪਿਆਰ, ਹੱਥੀਂ ਕਰਕੇ ਤਿਆਰ ਦੇ ਕੇ ਆਖਰੀ ਪਿਆਰ, ਨਾਲੇ ਇੱਕ ਇੱਕ ਗੱਲ ਸਮਝਾਏ। ਬੱਚਿਆਂ ਨੂੰ ਜਗਾਏ, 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 ਬੱਚਿਆਂ ਨੂੰ ਜਗਾਏ। ਵਾਹਿਗੁਰੂ ਜੀ ਕਾ ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਗਰਾ ਜੀ, ਤੁਸੀਂ ਠੰਡੇ ਬੁਰਜ ਦੇ ਵਿੱਚ ਨਾ ਅੱਜ ਮੇਰਾ ਧਿਆਨ ਉੱਥੇ ਲੈ ਕੇ ਕਿ ਮੈਂ ਦਰਸ਼ਨ ਕਰਕੇ ਆਇਆ।
ਜੀ। ਜੀ।
ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਜੋ ਗੱਲਾਂ ਨਾ ਕਵੀ ਦੀ ਕਲਪਨਾ ਨੇ ਕੀਤੀਆਂ, ਉਹ ਬਿਲਕੁਲ ਜਿੱਦਾਂ ਤੁਸੀਂ ਕਹਿੰਦੇ ਵੀ ਉਹ ਗੱਲਾਂ ਸੁਣ ਕੇ ਮਾਵਾਂ ਲੱਖਾਂ ਹੀ ਰੋਂਦੀਆਂ। ਅੱਜ ਵੀ ਲੋਕੀ ਇੱਥੇ ਗੁਰੂ ਘਰ ਦੇ ਵਿੱਚ ਆਪਾਂ ਦਰਸ਼ਨ ਕੀਤੇ ਆ, ਗੁਰੂ ਘਰਾਂ ਦੇ ਵਿੱਚ ਅੱਜ ਵੀ ਜਦੋਂ ਉਹ ਕਥਾ ਕੀਰਤਨ ਚੱਲਦੇ ਆ, ਕਿਉਂਕਿ ਆਹ ਹਫ਼ਤਾ ਪੂਰਾ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ।
ਹਾਂਜੀ ਹਾਂਜੀ ਹਾਂਜੀ। ਆਹ ਹਫ਼ਤਾ ਜਿਹੜਾ, ਇਹ ਵੀ ਤੁਹਾਨੂੰ ਮੈਂ ਜਿੰਦਰ ਜੀ ਦੱਸ ਦੇਵਾਂ, ਆਹ ਹਫ਼ਤਾ ਜਿਹੜਾ ਹੈ ਨਾ, ਅਸੀਂ ਸਾਰੇ ਹੀ ਜਣੇ ਜਿੱਦਾਂ ਇੱਕ ਮਾਤਮ ਦੇ ਤੌਰ ਤੇ ਅਸੀਂ ਜਿਹੜਾ ਬਿਸਤਰੇ ਵੀ ਆ ਨਾ, ਉਹ ਵੀ ਜ਼ਮੀਨ ਤੇ ਥੱਲੇ ਲਾਏ ਹੋਆ ਜੀ, ਕਿਉਂਕਿ ਸਾਡੇ ਲਈ ਆਹ ਜਿਹੜੀ ਆਹ ਹਫ਼ਤਾ ਜਿਹੜੀ ਘੜੀ ਆ ਨਾ, ਇਹ ਸਾਡੇ ਤੇ ਬਹੁਤ ਕਸ਼ਟ ਦੀ ਘੜੀ ਸੀਗੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਹ ਜਿਹੜਾ ਸਮਾਂ ਸੀਗਾ ਬਹੁਤ ਭਿਆਨਕ ਸਮਾਂ ਸੀਗਾ।
ਹੂੰ।
ਜਦ ਉਸ ਸਮੇਂ ਨੂੰ ਅਸੀਂ ਆਪਣੇ ਅੱਖਾਂ ਦੇ ਅੱਗੇ ਲਿਆਉਂਦੇ ਹਾਂ ਤਾਂ ਸਾਨੂੰ ਬਹੁਤ ਹੀ ਪਛਤਾਵਾ ਤਾਂ ਇੱਕ ਪਾਸੇ ਰਿਹਾ, ਸਾਨੂੰ ਮਤਲਬ ਕਿ ਸਾਨੂੰ ਕੋਈ ਬਿਆਨ ਨਹੀਂ ਕਰਨ ਨੂੰ ਲਫ਼ਜ਼ ਨਹੀਂ ਹੈਗੇ ਕਿ ਜਿਹੜੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪਾਈਆਂ ਇਹਨਾਂ ਠੰਡ ਦੇ ਦਿਨਾਂ ਦੇ ਵਿੱਚ।
ਸੋਚਦੇ ਆ। ਪਛਤਾਵਾ ਹੁੰਦਾ। ਹਾਂ। ਲਫ਼ਜ਼ ਨਹੀਂ ਹੈਗੇ।
ਅਸੀਂ ਆਪਣੇ ਆਪਣੇ ਕਿਤੇ ਨਿਆਣੇ ਦਾ ਮਾੜਾ ਜਿਹਾ ਕੰਨ ਤੱਤਾ ਹੋ ਜਾਵੇ, ਕਿੰਨਾ ਅਸੀਂ ਦੁਖੀ ਹੋ ਜਾਂਦੇ, ਕਦੇ ਉਸ ਡਾਕਟਰ ਕੋਲ ਭੱਜ, ਕਦੇ ਉਹ ਕੋਲ ਭੱਜ।
ਗੁਰੂ ਸਾਹਿਬ ਨੂੰ ਆਪਣਾ ਅਨੰਦਪੁਰ ਸਾਹਿਬ ਛੱਡਣਾ ਗਿਆ। ਹਾਂ।
ਉਹ ਵੀ ਮਾਵਾਂ ਸੀਗੀਆਂ, ਉਹ ਵੀ ਬੱਚੇ ਸੀਗੇ।
ਬਿਲਕੁਲ, ਹਾਂਜੀ।
ਧੰਨ ਆ ਕੁਰਬਾਨੀਆਂ, ਧੰਨ ਕੁਰਬਾਨੀ
ਧੰਨ ਆ ਉਹਨਾਂ ਦੇ ਕਰਕੇ ਭਾਜੀ ਨਿਸ਼ਾਨ ਸਾਹਿਬ ਝੁਲਦੇ ਆ ਪੂਰੀ ਦੁਨੀਆ 'ਚ।
ਜੀ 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 ਉਹਨਾਂ ਉਹਨਾਂ ਦੀਆਂ ਜਿਹੜੀਆਂ ਜਿਹੜੀ ਸਿੱਖ ਇਤਿਹਾਸ ਦੀਆਂ ਜਿਹੜੀਆਂ ਨੀਹਾਂ ਆ ਨਾ, ਉਹਨਾਂ ਉਹਨਾਂ ਦੀਆਂ ਬੱਚਿਆਂ ਦੀਆਂ ਨੀਹਾਂ ਤੇ ਇਹ ਸਿੱਖ ਇਤਿਹਾਸ ਜਿਹੜਾ ਆ ਇਹ ਖੜਾ ਹੈ ਜੀ।
ਹਾਂਜੀ, ਉਹਨਾਂ ਦੀ ਬਦੌਲਤ ਹੈ। ਜੀ ਜੀ। ਬਹੁਤ ਧੰਨਵਾਦ ਨਾਗਰਾ ਜੀ ਤੁਹਾਡਾ।
Thank you ਜੀ ਤੁਹਾਡਾ ਵੀ।
ਤੁਸੀਂ ਮਹਾਰਾਜ ਜਿਹੜੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਨਾ ਗੁਰੂ ਸਾਹਿਬ ਦੇ ਪਰਿਵਾਰ ਲਈ, ਇਹ ਹਾਜ਼ਰੀ ਲੱਗ ਗਈ ਤੁਹਾਡੀ।
ਜੀ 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 ਜੀ, thank you ਮਹਾਰਾਜ
ਤੇ ਤੁਹਾਡੀ ਹਾਜ਼ਰੀ ਜਿਹੜੀ ਆ ਅੱਜ ਤੁਹਾਨੂੰ ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਇੱਥੋਂ ਬੈਠੇ ਨੇ ਉਹਨਾਂ ਨੂੰ ਯਾਦ ਕਰ ਲਿਆ।
ਜੀ। ਜੀ ਜੀ, ਚਲੋ ਸ਼ੁਕਰੀਆ ਜੀ।
ਬਹੁਤ ਧੰਨਵਾਦ ਨਾਗਰਾ ਜੀ। ਓਕੇ।